Kejriwal ਗਿਆ ਮੈਂ ਤਾਂ ਜੇਲ੍ਹ ਦੇ ਵਿੱਚ, ਤਾਂ ਮੈਂ ਤਾਂ ਪਟਾਕੇ ਫੋੜੂੰਗਾ।
ਮੈਂ ਤਾਂ ਤੁਹਾਨੂੰ ਵੀ ਲੱਡੂ ਖਿਲਾਊਂਗਾ ਜੇ Kejriwal ਗਿਆ। ਉਹਨੇ ਪੰਜਾਬ ਨੂੰ ਰੋਲ ਕੇ ਰੱਖਤਾ। ਸਭ ਤੋਂ ਵੱਧ ਖੁਸ਼ੀ ਕਿਹਨੂੰ ਹੋਈ? ਭਗਵੰਤ ਮਾਨ ਨੂੰ ਹੋਈ Kejriwal ਦੇ ਅੰਦਰ। ਉਹਨਾਂ ਦੇ ਉੱਤੇ ਤਾਂ ਚਾਰ ਚਾਰ ਬੰਦੇ ਬਿਠਾਏ ਹੋਏ ਸੀਗੇ, ਉਹਨਾਂ ਦਾ ਐਸਐਚਓ ਨਹੀਂ ਬਦਲ ਹੁੰਦਾ ਸੀ ਉਹਨਾਂ ਦੇ ਕਹੇ ਤੇ। ਰਾਘਵ ਚੱਢਾ ਹੋਰ ਉੱਤੇ ਬਿਠਾਤਾ ਸੀਗਾ। ਆਉਣ ਵਾਲੇ ਟਾਈਮ 'ਚ ਰਾਘਵ ਚੱਢਾ ਬੀਜੇਪੀ ਜਾਊਗਾ ਆਪਣੇ ਪੈਂਤੀ ਤੋਂ ਚਾਲੀ ਐਮਐਲਏ ਲੈ ਕੇ।
ਅਗਰ ਇੱਕ ਫੋਨ ਹੀ ਈਸ਼ਰ ਨੂੰ ਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਤੁਸੀਂ ਬਾਤ ਚੱਕ ਰਹੇ ਹੋ ਕਿ ਬਈ ਐਨ ਐਸ ਯੂ ਆਈ ਦੀ ਪ੍ਰਧਾਨਗੀ ਗਈ,
ਯਾਰ ਮੈਂ ਨਹੀਂ ਜਾਊਂਗਾ, ਮੈਂ ਕ ਗਈ ਤਾਂ ਗਈ ਪ੍ਰਧਾਨਗੀ ਤਾਂ ਫਿਰ ਸਿਰ 'ਚ ਮਾਰਨੀ ਹੈ ਜੀ ਪ੍ਰਧਾਨਗੀ।
ਸਿੱਧੂ ਮੂਸੇਵਾਲੇ ਨੂੰ ਜਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਔਰ ਤੁਹਾਡੇ ਲੀਡਰ ਹੀ ਬੋਲਦੇ ਕਹਿ ਰਹੇ ਕਿ ਚਿੱਠੀ ਦਾ ਕਹਿ ਰਹੇ ਕਿ ਪੰਜਾਬ ਸਰਕਾਰ ਕੋਲ ਆਈ ਹੈ ਨਾ, ਅੱਗੇ ਪੰਜਾਬ ਸਰਕਾਰ ਪ੍ਰੈਸ਼ਰ ਬਣਾ।
ਮੈਂ ਜਿਹੜਾ ਪੰਜਾਬ ਦਾ ਜਿਹੜਾ ਧੋਖੇਬਾਜ਼ ਸੀਗਾ ਉਹ Kejriwal ਤੇ ਭਗਵੰਤ ਮਾਨ ਸੀਗੇ ਤੇ ਰਾਘਵ ਚੱਢਾ।
ਤੁਹਾਡੇ ਜਿਹੜੇ ਵੱਡੇ ਲੀਡਰ ਸੀਗੇ ਉਹ ਤਾਂ ਕਹਿ ਰਹੇ ਕਿ ਪਾਰਟੀ ਚੇਂਜ ਕਰ ਰਹੇ ਆ, ਹੁਣ ਲੋਕੀ ਵਿਸ਼ਵਾਸ ਕਿੱਦਾਂ ਕਰਨ? ਇੰਡੀਆ ਅਲਾਈਅੰਸ ਨੇ ਫਿਰ ਕਾਲ ਦਿੱਤੀ ਹੈ, ਕਹਿ ਰਹੇ ਕਿ ਹੁਣ ਨੈਸ਼ਨਲ ਲੈਵਲ ਤੇ ਕਹਿ ਰਹੇ ਪ੍ਰੋਟੈਸਟ ਕਰਨਾ Kejriwal ਦੀ ਗ੍ਰਿਫਤਾਰੀ ਨੂੰ ਲੈ ਕੇ। ਈਸ਼ਰਪ੍ਰੀਤ ਸਿੱਧੂ ਜਾਣਗੇ? ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਦਲ ਬਦਲ ਦਾ ਦੌਰ ਚੱਲ ਰਿਹਾ। ਜੇਕਰ ਪੰਜਾਬ ਦੀ ਸਿਆਸਤ ਬਾਰੇ ਅਸੀਂ ਕਹੀਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਡਰਟੀ ਪੋਲਿਟਿਕਸ ਅਸੀਂ ਕਹਿ ਸਕਦੇ ਹਾਂ। ਇਸ ਸਮੇਂ ਖਾਸ ਗੱਲਬਾਤ ਕਰਾਂਗੇ, ਸਾਡੇ ਨਾਲ ਇੱਕ ਨੌਜਵਾਨ ਚਿਹਰਾ, ਉਹ ਸਿਆਸਤ ਦੇ ਵਿੱਚ ਕਾਫੀ ਸਰਗਰਮ ਹੈ ਔਰ ਗੱਲ ਵੀ ਕਰ ਲੈਂਦੇ। ਈਸ਼ਰਪ੍ਰੀਤ ਸਿੱਧੂ ਸਾਡੇ ਨਾਲ ਨੇ, ਐਨ ਐਸ ਯੂ ਆਈ ਦੇ ਪੰਜਾਬ ਦੇ ਪ੍ਰਧਾਨ ਨੇ। ਅੱਜ ਕੱਲ੍ਹ ਕਹਿ ਰਹੇ ਕਿ ਦਲ ਬਦਲਣ ਦਾ ਦੌਰ ਚੱਲ ਰਿਹਾ, ਬੋਲੀਆਂ ਲੱਗ ਰਹੀਆਂ ਨੇ। ਦੂਜੀ ਤਰਫ ਅਸੀਂ ਅਗਰ ਇਹ ਵੀ ਕਹਿ ਦਿੰਦੇ ਹਾਂ ਡਰਟੀ ਪੋਲਿਟਿਕਸ ਪੰਜਾਬ ਦੇ ਵਿੱਚ ਹੋ ਰਹੀ ਹੈ। ਈਸ਼ਰਪ੍ਰੀਤ ਸਿੱਧੂ, ਤੁਹਾਡੇ ਤੋਂ ਹੀ ਸ਼ੁਰੂਆਤ ਕਰੂੰਗਾ। ਤੁਸੀਂ, ਮੈਨੂੰ ਅੱਜ ਵੀ ਯਾਦ ਹੈ, ਤੁਸੀਂ ਇੱਕ ਨੈਸ਼ਨਲ ਲੈਵਲ ਦੀ ਤੁਹਾਡੀ ਮੀਟਿੰਗ ਹੋਈ ਸੀ, ਰਾਹੁਲ ਗਾਂਧੀ ਵਿੱਚ ਬੈਠੇ ਸੀ ਤੁਸੀਂ। ਜਦੋਂ ਇੰਡੀਆ ਅਲਾਈਅੰਸ ਦੀ ਗੱਲ ਹੋ ਰਹੀ ਸੀਗੀ, ਤੁਸੀਂ ਕਿਹਾ ਕਿ ਅਗਰ ਇੰਡੀਆ ਅਲਾਈਅੰਸ ਹੁੰਦਾ ਤਾਂ ਅਸੀਂ ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਕੀ ਜਵਾਬ ਦੇਵਾਂਗੇ?
ਜੇ ਪੰਜਾਬ 'ਚ ਹੁੰਦਾ
ਜੇ ਪੰਜਾਬ ਦੇ ਵਿੱਚ ਹੁੰਦਾ ਤੇ ਅਸੀਂ ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਕੀ ਜਵਾਬ ਦੇਵਾਂਗੇ? ਹੁਣ ਇੰਡੀਆ ਅਲਾਈਅੰਸ ਨੇ ਫਿਰ ਕਾਲ ਦਿੱਤੀ ਹੈ, ਕਹਿ ਰਹੇ ਕਿ ਹੁਣ ਨੈਸ਼ਨਲ ਲੈਵਲ ਤੇ ਕਹਿ ਰਹੇ ਪ੍ਰੋਟੈਸਟ ਕਰਨਾ Kejriwal ਦੀ ਗ੍ਰਿਫਤਾਰੀ ਨੂੰ ਲੈ ਕੇ। ਈਸ਼ਰਪ੍ਰੀਤ ਸਿੱਧੂ ਜਾਣਗੇ?
ਨਹੀਂ ਜਾਣਗੇ ਜੀ, ਨਹੀਂ ਜਾਣਗੇ ਬਈ। ਪੰਜਾਬ 'ਚ ਮੈਂ ਕਿਉਂ ਜਾਊਂਗਾ? ਜੇ ਮੈਂ ਜੋ ਕਿਹਾ ਮੈਂ ਉੱਤੇ ਖੜੂੰਗਾ ਬਾਈ। ਪੱਥਰ ਤੇ ਲੀਕ ਹੈ, ਸਾਡੇ ਘਰਦਿਆਂ ਨੇ ਸਿਖਾਇਆ, ਪਿੱਛੇ ਨਹੀਂ ਮੁੜਨਾ, ਚਾਹੇ ਆਪਣਾ ਨੁਕਸਾਨ ਹੋ ਜਾਵੇ। ਚਾਹੇ ਯਾਰ ਮੈਂ ਕ੍ਰੈਡੀਬਿਲਟੀ ਕੀ ਦਊਂਗਾ ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਨੇ? ਮੇਰੇ ਅਹੁਦੇ ਕਰਕੇ ਨਹੀਂ ਜੁੜੇ ਜਿਹੜੇ ਮੇਰੇ ਨਾਲ ਜੁੜੇ ਨੇ, ਮੇਰੇ ਭਰਾਬੰਦੀ ਕਰਕੇ, ਮੇਰੇ ਨਾਲ ਮੇਰੇ ਜ਼ਬਾਨ ਕਰਕੇ। ਆਪਾਂ ਪੰਜਾਬੀ ਕਹਿੰਦੇ ਨੇ ਨਾ, ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਯਾਰ ਇਹਦੀ ਬੰਦੇ ਦੀ ਜ਼ਬਾਨ ਦੀ ਕੀਮਤ ਬਹੁਤ ਆ, ਜਾਂ ਆਪਾਂ ਕਹਿੰਦੇ ਸੀ ਇਹਨੇ ਪੱਗ ਵਟਾਈ, ਤਾਂ ਉਹ ਕੀ ਉਹਦਾ ਮਾਇਨੇ ਦੇਖਣਾ ਪੈਣਾ।
ਮੈਂ ਬਈ ਮੇਰੇ ਖਿਆਲਾਤ ਪੁਰਾਣੇ ਪੰਜਾਬ ਵਾਲੇ ਨੇ, ਮੈਂ ਹੁਣ ਵਾਲਿਆਂ ਚੋਂ ਨਹੀਂ ਕਿ ਇੱਧਰ ਉੱਧਰ ਉੱਧਰ ਜਦ ਤੁਹਾਡਾ ਫਾਇਦਾ ਦੇਖੇ। ਨਹੀਂ, ਸਾਡੇ ਘਰਦਿਆਂ ਨੇ ਸਾਨੂੰ ਅਸੂਲ ਸਿਖਾਏ ਨੇ, ਸਾਡੇ ਘਰਦਿਆਂ ਨੇ ਸਾਨੂੰ ਕਿਰਦਾਰ ਸਾਡੇ ਬਣਾਏ ਨੇ।
ਲੀਡਰ ਤਾਂ ਹੋਰ ਵੀ ਵੱਡੀ ਵੱਡੀ ਗੱਲਾਂ ਕਰਦੇ ਨੇ, ਕਹਿ ਰਹੇ ਕਿ ਅੱਜ ਕੱਲ੍ਹ ਲੀਡਰ ਜਿਹੜੇ ਨੇ ਮੌਕਾ ਪ੍ਰਸਤ ਹੋ ਚੁੱਕੇ ਨੇ। ਇੱਕ ਮੌਕਾ ਮਿਲਦਾ, ਕਹਿ ਰਹੇ ਕਿ ਕਾਲ ਆਉਂਦੀ ਹੈ, ਸ਼ਾਮ ਤੱਕ ਤਾਂ ਕਹਿ ਰਹੇ ਪੰਡਾ ਲੈ ਕੇ ਘੁੰਮਦੇ ਨੇ, ਜਦੋਂ ਰਾਤੀ ਕਾਲ ਆਉਂਦੀ ਹੈ ਕਹਿ ਰਹੇ ਕਿ ਅਗਲੇ ਦਿਨ ਸਰੋਪਾ ਪਾਉਂਦੇ ਹੋਏ ਫੋਟੋਆਂ ਵਾਇਰਲ ਹੁੰਦੀਆਂ ਨੇ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਜਿਹੜੀ ਪਹਿਲਾਂ ਤੁਸੀਂ ਸਟਾਰਟਿੰਗ ਕਰੀ ਸੀ ਕਿ ਇੰਡੀਆ ਅਲਾਇੰਸ ਹੋਊਗਾ ਕਿ ਤੁਸੀਂ, ਮੈਂ ਕਿਹਾ ਸੀਗਾ ਜੇ ਪੰਜਾਬ 'ਚ ਅਲਾਇੰਸ ਹੋਊਗਾ, ਮੈਂ ਇਹ ਵੀ ਮੇਰੇ ਮੈਂ ਕਿਹਾ ਸੀਗਾ ਜੇ ਪੰਜਾਬ ਦੇ ਵਿੱਚ ਅਲਾਇੰਸ ਹੁੰਦਾ ਆ ਤਾਂ ਮੈਂ ਘਰੇ ਬਹਿਣਾ ਮਨਜ਼ੂਰ ਕਰੂੰਗਾ। ਪੰਜਾਬ ਦੇ ਵਿੱਚ ਜੇ ਆਮ ਪਾਰਟੀ ਦੇ ਨਾਲ ਬਾਈ ਅਸੀਂ ਤੁਰ ਹੀ ਨਹੀਂ ਸਕਦੇ, ਉਹ ਪਾਰਟੀ ਜਾਂ ਫਿਰ
ਨਹੀਂ, ਨੈਸ਼ਨਲ ਲੈਵਲ ਤੇ ਤੁਰ ਲਓਗੇ? ਨੈਸ਼ਨਲ ਲੈਵਲ ਤੇ ਤੁਰ ਲਓਗੇ? ਜਦੋਂ ਤੁਸੀਂ Kejriwal ਨੂੰ ਕਹਿ ਰਹੇ ਹੋ ਕਿ ਮੈਂ ਹਾਲੇ ਵੀ ਤੁਹਾਡੀ ਗੱਲ ਸੁਣ ਰਿਹਾ ਸੀ ਕਿ Kejriwal ਗਿਆ ਮੈਂ ਤਾਂ ਜੇਲ੍ਹ ਦੇ ਵਿੱਚ ਤਾਂ ਮੈਂ ਤਾਂ ਪਟਾਕੇ ਫੋੜੂੰਗਾ, ਖੁਸ਼ੀਆਂ ਮਨਾਊਂਗਾ, ਨੈਸ਼ਨਲ ਲੈਵਲ ਤੇ ਸੋਚ ਮਿਲਦੀ ਹੈ ਫਿਰ?
ਮੈਂ ਤਾਂ ਤੁਹਾਨੂੰ ਵੀ ਲੱਡੂ ਖਿਲਾਊਂਗਾ ਜੇ Kejriwal ਗਿਆ। ਮੈਂ ਤਾਂ ਹੁਣ ਤੁਹਾਨੂੰ ਵੀ ਲੱਡੂ ਖਿਲਾ ਮੂੰਹ ਮਿੱਠਾ ਕਰਾਊਂਗਾ, ਮੈਂ ਪਟਾਕੇ ਫੋੜੂੰਗਾ ਜੇ ਮੈਂ ਫੋੜੇ ਵੀ। ਯਾਰ ਮੇਰੇ ਉਹਨੇ ਪੰਜਾਬ ਨੂੰ ਰੋਲ ਕੇ ਰੱਖਤਾ। ਝੂਠਾ ਪੰਜਾਬ, ਜਿਹੜਾ ਪੰਜਾਬ ਦਾ ਜਿਹੜਾ ਧੋਖੇਬਾਜ਼ ਸੀਗਾ ਉਹ Kejriwal ਤੇ ਭਗਵੰਤ ਮਾਨ ਸੀਗੇ ਤੇ ਰਾਘਵ ਚੱਢਾ।
ਉਸ ਟਾਈਮ ਰਾਹੁਲ ਗਾਂਧੀ ਦੇ ਸਾਹਮਣੇ ਕਿਉਂ ਨਹੀਂ ਗੱਲ ਕੀਤੀ ਫਿਰ? ਕਹਿ ਦੋ ਕਿ ਨੈਸ਼ਨਲ ਲੈਵਲ ਤਾਂ ਨਹੀਂ ਹੋਣਾ ਚਾਹੀਦਾ, ਕਹਿ ਰਹੇ ਕਿ ਪੰਜਾਬ ਦੇ ਵਿੱਚ ਦੱਸ ਦੇ ਨਾ ਸਾਰੀ ਸਿਚੁਏਸ਼ਨ।
ਬਾਈ ਮੈਂ ਤਾਂ ਮੈਂ
ਫਿਰ ਰਾਜਨੀਤੀ ਦਾ ਕਹਿੰਦੇ ਕਿ ਕਹਿੰਦੇ ਕਿ ਡਰਟੀ ਪੋਲਿਟਿਕਸ ਹੋ ਰਹੀ ਹੈ, ਕਹਿ ਰਹੇ ਕਿ ਦਿਖਾਇਆ ਕੁਝ ਹੋਰ ਜਾਂਦਾ, ਦੱਸਿਆ ਕੁਝ ਹੋਰ ਜਾਂਦਾ।
ਹੁਣ ਮੇਰੇ ਵੀ ਤਾਂ ਸੁਣ ਲਓ, ਮੇਰੇ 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 ਵੀ ਸੁਣ ਲਓ। ਜਦੋਂ ਤੁਸੀਂ ਸਟਾਰਟਿੰਗ ਕਹੀ, ਕਹਿੰਦੇ ਸਾਨੂੰ ਚੇਤਾ ਹੈ ਕਿ ਇੱਕ ਨੌਜਵਾਨ ਇਹੋ ਜਿਹਾ ਸੀ ਜਿਹਨੇ ਖੜੇ ਹੋ ਕੇ ਗੱਲ ਕਹੀ, ਕਿ ਮੰਨਦੇ ਹੋ?
ਹਾਂ, ਮੰਨਦਾ।
ਉਹ ਬਾਈ ਮੈਂ ਹੀ ਸੀਗਾ ਨੌਜਵਾਨ ਉਹ ਜਿਹਨੇ ਕਿਹਾ ਸੀਗਾ ਅਸੀਂ ਉਹਨਾਂ ਮਾਵਾਂ ਨੂੰ ਕੀ ਜਵਾਬ ਦੇਵਾਂਗੇ ਜਿਨ੍ਹਾਂ ਦੇ ਪੁੱਤ ਇਹਨਾਂ ਨੇ ਸ਼ਹੀਦ ਕਰਾਤੇ।
ਹੂੰ ਹੁਣ ਬਾਪੂ ਬਲਕੌਰ ਨੂੰ ਕੀ ਜਵਾਬ ਦਵੋਗੇ ਤੁਸੀਂ? ਨੈਸ਼ਨਲ ਲੈਵਲ ਤੇ ਜਦੋਂ ਇੰਡੀਆ ਅਲਾਇੰਸ ਪ੍ਰੋਟੈਸਟ ਕਰ ਰਹੇ ਹੈ ਤਾਂ ਨੈਸ਼ਨਲ ਲੈਵਲ ਤੇ ਕੀ ਕੀ ਜਵਾਬ ਦਵੋਗੇ?
ਬਾਈ ਪੰਜਾਬ,
ਈਸ਼ਰ ਕੀ ਜਵਾਬ ਦਊਗਾ? ਈਸ਼ਰ ਨੂੰ ਹਮੇਸ਼ਾ ਦੇਖਿਆ ਜਾਂਦਾ ਬਾਪੂ ਬਲਕੌਰ ਦੇ ਨਾਲ, ਬਾਪੂ ਬਲਕੌਰ ਦੇ ਪਿੱਛੇ। ਤੁਸੀਂ ਲੁਧਿਆਣੇ ਦੇ ਵਿੱਚ ਵੀ ਪ੍ਰੋਟੈਸਟ ਕੀਤਾ, ਮੈਨੂੰ ਲੱਗਦਾ ਕਿ ਕਈ ਪ੍ਰੋਟੈਸਟ ਤੁਸੀਂ ਸਿੱਧੂ ਮੂਸੇਵਾਲੇ ਦੇ ਪਿੱਛੇ ਕੀਤੇ ਆ, ਆਵਾਜ਼ ਤੁਸੀਂ ਚੱਕੀ ਆ, ਪਰ ਹੁਣ ਹਾਂਜੀ
ਤੁਸੀਂ ਜਾਂ ਤਾਂ ਮੇਰੀ ਗੱਲ ਸਮਝ ਨਹੀਂ ਰਹੇ ਜਾਂ ਤਾਂ ਤੁਸੀਂ ਉਹਨੂੰ ਉਹ ਸਮਝਾਣਾ ਮੇਰੀ। ਮੈਂ ਕੀ ਕਹਿ ਰਿਹਾ, ਮੈਂ ਨਹੀਂ ਜਾਊਂਗਾ, ਨਹੀਂ ਜਾਊਂਗਾ, ਨਹੀਂ ਜਾਊਂਗਾ, ਨਹੀਂ ਜਾਊਂਗਾ।
ਹੂੰ ਹੂੰ
ਮੈਂ ਪਟਾਕੇ ਫੋੜਦਾ ਜੇ ਅਰਵਿੰਦ Kejriwal ਅੰਦਰ ਜਾਂਦਾ। ਉਸ ਤੋਂ ਪੰਜਾਬ ਵਾਸਤੇ ਘਟੀਆ ਸੋਚ ਵਾਲਾ ਬੰਦਾ ਕੋਈ ਨਹੀਂ ਹੋ ਸਕਦਾ। ਇਹ ਗੱਲ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਹਿ ਚੁੱਕਿਆ।
ਇਹ ਗੱਲ ਰਾਜਾ ਵੜਿੰਗ ਨੂੰ ਨਹੀਂ ਪਤਾ ਜਾਂ ਫਿਰ ਇਹ ਗੱਲ ਰਾਹੁਲ ਗਾਂਧੀ ਨੂੰ ਨਹੀਂ ਪਤਾ?
ਹੁਣੇ ਹੋ ਉਹ ਨਹੀਂ ਮੈਨੂੰ ਪਤਾ, ਉਹ ਤੁਸੀਂ ਉਹਨਾਂ ਨੂੰ ਪੁੱਛੋ। ਮੈਂ ਈਸ਼ਰ ਤਾਂ ਆਪਣੀ ਗੱਲ ਕਰ ਸਕਦਾ ਨਾ, ਈਸ਼ਰ ਦੀ ਜੋ
ਨਹੀਂ, ਈਸ਼ਰ ਈਸ਼ਰ ਇਕੱਲਾ ਈਸ਼ਰ ਨਹੀਂ ਨਾ ਹੈਗਾ, ਈਸ਼ਰ ਦੇ ਪਿੱਛੇ ਨੌਜਵਾਨ ਖੜੇ ਨੇ।
ਹਾਂ ਮੈਂ ਉਹੀ ਗੱਲ
ਕਹਿ ਰਹੇ ਕਿ ਈਸ਼ਰ ਜਦੋਂ ਆਵਾਜ਼ ਲਾਉਂਦਾ ਹਜ਼ਾਰਾਂ ਨੌਜਵਾਨ ਆ ਜਾਂਦੇ ਆ।
ਮੈਂ ਉਹੀ ਗੱਲ ਕਹਿ ਰਿਹਾ,
ਈਸ਼ਰ ਨਹੀਂ ਜਾਏਗਾ, ਰਾਜਾ ਵੜਿੰਗ ਫੋਨ ਕਰਨਗੇ ਤਾਂ ਉਹ ਬਾਕੀ ਦਾ ਨੌਜਵਾਨ ਜਾਣਗੇ।
ਨਹੀਂ ਜਾਣਗੇ। ਐਨ ਐਸ ਯੂ ਆਈ ਦਾ ਕੋਈ ਨੌਜਵਾਨ ਨਹੀਂ ਉੱਥੇ। ਜੇ ਪੰਜਾਬ ਐਨ ਐਸ ਯੂ ਆਈ ਦੀ ਜੇ ਮੈਂ ਨੁਮਾਇੰਦਗੀ ਕਰ ਰਿਹਾ, ਕੋਈ ਮੇਰਾ ਜਾਂ ਫਿਰ ਮੇਰਾ ਫੋਨ ਕਿਸੇ ਨੌਜਵਾਨ ਨੂੰ ਨਹੀਂ ਜਾਊਗਾ ਕਿ ਭਾਈ ਉੱਥੇ ਜਾਓ। ਕਿਉਂ ਜਾਈਏ? ਰੀਜ਼ਨ ਕੀ ਹੈ? ਚਾਹੇ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਬਈ, ਸਟਾਰਟਿੰਗ 'ਚ ਜਿਹੜੀ ਤੁਸੀਂ ਗੱਲਾਂ ਹੁਣ ਕਰ ਰਹੇ ਹੋ, ਮੈਂ ਸਟਾਰਟਿੰਗ 'ਚ ਸਾਰੀਆਂ ਦੇ ਜਵਾਬ ਦੇ ਬੈਠਾ।
ਮੈਂ ਜ਼ਬਾਨ ਵਾਲਾ ਬੰਦਾ ਆ, ਜੋ ਮੈਂ ਕਹਿਤਾ ਉਹ ਮੈਂ ਕਰੂੰਗਾ।
ਤੁਸੀਂ ਤਾਂ ਇਹ ਗੱਲ ਤੱਕ ਕਹਿਤੀ ਸੀਗੀ ਕਿ ਅਗਰ ਅਲਾਈਅੰਸ ਹੁੰਦਾ, ਚਲੋ ਪੰਜਾਬ ਦੀ ਤੁਸੀਂ ਕਹਿਤਾ ਕਿ ਪੰਜਾਬ ਦੇ ਵਿੱਚ ਹੁੰਦਾ ਮੈਂ ਘਰ ਬਹਿ ਜਾਊਂਗਾ।
ਪੰਜਾਬ ਦੇ ਵਿੱਚ
ਅਗਰ ਇੱਕ ਫੋਨ ਹੀ ਈਸ਼ਰ ਨੂੰ ਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਤੁਸੀਂ ਬਾਤ ਚੱਕ ਰਹੇ ਹੋ ਕਿ ਬਈ ਐਨ ਐਸ ਯੂ ਆਈ ਦੀ ਪ੍ਰਧਾਨਗੀ ਗਈ।
ਯਾਰ ਮੈਂ ਨਹੀਂ ਜਾਊਂਗਾ। ਮੈਂ ਕ ਗਈ ਤਾਂ ਗਈ ਪ੍ਰਧਾਨਗੀ ਤਾਂ ਫਿਰ ਸਿਰ 'ਚ ਮਾਰਨੀ ਇਹ ਜੀ ਪ੍ਰਧਾਨਗੀ ਜਿਹੜੇ ਪੰਜਾਬ ਦੇ ਮੁੱਦੇ ਹੀ ਨਹੀਂ ਮੈਂ ਚੱਕ ਸਕਾਂ।
ਬਾਪੂ ਬਲਕੌਰ ਦੀ ਵੀਡੀਓ ਦੇਖੀ ਸੀ ਤੁਸੀਂ, ਜਦੋਂ ਉਹਨਾਂ ਨੇ ਹੱਥ ਜੋੜ ਕੇ ਕਿਹਾ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਕਿਹੜੀ? ਮੈਂ ਵੀ ਉੱਥੇ ਹੀ ਸੀਗਾ, ਮੈਂ ਵੀ ਉੱਥੇ ਹੀ ਸੀਗਾ। ਤੰਗ ਪਰੇਸ਼ਾਨ ਤਾਂ ਹੀ ਤਾਂ ਮੈਂ ਕਹਿ ਰਿਹਾ ਮੈਂ ਨਹੀਂ ਜਾਊਂਗਾ। ਉਹ ਲੀਡਰਾਂ ਨੂੰ ਦੇਖਣਾ ਚਾਹੀਦਾ ਜਿਹੜੇ ਬਾਪੂ ਬਲਕੌਰ ਦੇ ਨਾਲ ਫੋਟੋਆਂ ਪਾਉਂਦੇ ਸੀਗੇ, ਉਹ ਲੀਡਰਾਂ ਨੂੰ ਕਿੱਦਾਂ ਕੀ ਜਵਾਬ ਦੇਣਗੇ ਜੇ ਉੱਥੇ ਚਲੇ ਗਏ? ਕਿੱਦਾਂ ਅਸੀਂ Kejriwal ਦੀ ਅਰੈਸਟ ਦੇ ਵਿੱਚ ਉਹਰੇ ਚਲੇ ਗਏ? Kejriwal ਉਹ ਬੰਦਾ ਜਿਹਨੇ ਪੰਜਾਬ ਦੇ ਵਿੱਚ ਜਿਹੜਾ ਕਹਿੰਦਾ ਸੀ ਬੇਅਦਬੀ ਜਿਹੜੀ ਹੋਈ ਹੈ ਉਹਦਾ ਮੈਂ ਇੱਕ ਹਫ਼ਤੇ ਦੇ ਵਿੱਚ ਇਨਸਾਫ ਦਿਵਾਊਂਗਾ, ਕਿੱਦਾਂ ਪੰਜਾਬ ਪੱਖੀ ਲੋਕ ਉੱਥੇ ਚਲੇ ਜਾਣਗੇ? ਮੈਨੂੰ ਤਾਂ ਲੋਕ ਜਿਹੜੇ ਆਮ ਪਾਰਟੀ ਨਾਲ ਜੁੜੇ ਪਏ ਨੇ ਮੈਨੂੰ ਤਾਂ ਮੂਰਖ ਲੱਗ ਰਹੇ ਨੇ। ਕਿਉਂ ਲੱਗ ਰਹੇ ਨੇ? ਸੁਣੋ, ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਹੋਇਆ? ਇਹਨਾਂ ਦਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦਾ ਸੀਗਾ ਕਿ ਮੈਂ ਆਈਲੈਟਸ ਦੀ ਦੁਕਾਨਾਂ ਖੁੱਲੀਆਂ ਹੋਈਆਂ ਨੇ, ਕੀ ਉਹ ਹੋਇਆ? ਹੁਣ ਇਹਨਾਂ ਦਾ ਜਿਹੜਾ ਰਾਘਵ ਚੱਢਾ ਹੈ, ਰਾਘਵ ਚੱਢਾ ਬੀਜੇਪੀ ਦੇ ਵਿੱਚ ਜਾਣ ਨੂੰ ਫਿਰਦਾ ਆ।
ਨਹੀਂ, ਸਿੱਧੂ ਮੂਸੇਵਾਲੇ ਦੇ ਘਰ ਰਾਹੁਲ ਗਾਂਧੀ ਪਹੁੰਚਦੇ ਨੇ, ਉਸ ਤੋਂ ਬਾਅਦ ਜਦੋਂ ਤੁਸੀਂ ਗੱਲ ਹੋਈ ਉਹਦੇ, ਤੁਸੀਂ ਪੰਜਾਬ ਪੰਜਾਬ ਲੈਵਲ ਤੇ ਨਹੀਂ ਗੱਲ ਕਰ ਸਕਦੇ ਕਿ ਹਾਂ,
ਯਾਰ ਮੇਰੀ ਸੁਣੋ, ਇੱਕ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ। ਪੰਜਾਬ ਤੁਸੀਂ ਯਾਰ ਆਪ ਹੀ ਤਾਂ ਕਹੀ ਜਾਂਦੇ ਉੱਥੇ ਜਾ ਕੇ ਬੋਲਿਆ। ਹੁਣ ਤੁਸੀਂ ਮੈਨੂੰ ਆਪ,
ਤੇ ਫਿਰ ਰਾਹੁਲ ਗਾਂਧੀ ਦੇ ਸਾਹਮਣੇ ਕਹੋ ਨਾ ਕਿ ਅਗਰ ਉਹ ਗੱਲ ਰੱਖਣ ਫਿਰ ਪੰਜਾਬ ਦੇ ਵਿੱਚ।
ਮੈਂ ਰਾਹੁਲ ਗਾਂਧੀ ਦੇ ਸਾਹਮਣੇ ਹੀ ਤਾਂ ਬੋਲਿਆ, ਹੋਰ ਮੈਂ ਕਿਹਦੇ ਮੂਹਰੇ ਬੋਲਿਆ? ਮੈਂ ਬਾਥਰੂਮ 'ਚ ਤਾਂ ਨਹੀਂ ਬੋਲਿਆ। ਤੁਸੀਂ ਤੁਹਾਡੀ ਆਪਣੀ
ਰਾਹੁਲ ਗਾਂਧੀ ਨੂੰ ਮੈਂ ਕਹਿ ਰਿਹਾ ਕਿ ਰਾਹੁਲ ਗਾਂਧੀ ਨੂੰ ਕਹੋ ਫਿਰ ਅੱਗੇ ਗੱਲ ਰੱਖਣ, ਸਿੱਧੂ ਮੂਸੇਵਾਲੇ ਨੂੰ ਜਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਔਰ ਤੁਹਾਡੇ ਲੀਡਰ ਇਹੀ ਬੋਲਦੇ ਆ, ਤੁਹਾਡੇ ਲੀਡਰ ਹੀ ਬੋਲਦੇ ਆ, ਕਹਿ ਰਹੇ ਕਿ ਚਿੱਠੀ ਦਾ ਕਹਿ ਰਹੇ ਕਿ ਪੰਜਾਬ ਸਰਕਾਰ ਕੋਲ ਆਈ ਹੈ ਨਾ, ਅੱਗੇ ਪੰਜਾਬ ਸਰਕਾਰ ਪ੍ਰੈਸ਼ਰ ਬਣਾ ਰਹੀ ਹੈ।
ਕੀ ਕੱਲਾ ਸਿੱਧੂ ਮੂਸੇ, ਸੁਣੋ ਮੇਰੀ, ਫਿਰ ਉਹ ਲੀਡਰਾਂ ਦਾ ਕਿਰਦਾਰ ਦੇਖੋ ਤੇ ਮੇਰਾ ਕਿਰਦਾਰ ਦੇਖੋ। ਜੇ ਮੈਂ ਕਿਸੇ ਨਾਲ ਖੜਿਆ ਫਿਰ ਮੈਂ ਨੰਗਾ ਹੋ ਕੇ ਖੜਾ, ਜੇ ਮੈਂ ਕਿਸੇ ਨਾਲ ਖੜਾ ਫਿਰ ਮੈਂ ਇਹ ਸੋਚ ਕੇ ਨਹੀਂ ਖੜਾ ਕਿ ਇਹਦਾ ਫਾਇਦਾ ਕੀ ਹੈ, ਨੁਕਸਾਨ ਕੀ ਆ। ਕੱਲਾ ਸਿੱਧੂ ਦੀ ਗੱਲ ਨਹੀਂ ਹੈ, ਕੱਲਾ ਆਪਾਂ ਸਿੱਧੂ ਦੀ ਗੱਲ ਨਾ ਕਰੀਏ, ਉਹ ਮਾਵਾਂ ਦੇ ਪੁੱਤ ਜਿਹੜੇ ਗੈਂਗਸਟਰਿਜ਼ਮ ਨੇ ਮਾਰ ਲਏ, ਆਪਾਂ ਉਹਨਾਂ ਦੀ ਵੀ ਗੱਲ ਕਰੀਏ। ਉਹ ਮਾਵਾਂ ਦੇ ਪੁੱਤ ਜਿਹੜੇ ਜਿਨ੍ਹਾਂ ਨੇ ਇਹਨਾਂ ਦੇ ਭਰੋਸਾ ਸਭ ਤੋਂ ਵੱਧ ਵਿਸ਼ਵਾਸਘਾਤ ਭਰੋਸੇ, ਜੇ ਕਿਸੇ ਦਾ ਭਰੋਸਾ ਤੋੜੋ, ਜੇ ਕਿਸੇ ਦਾ ਤੁਸੀਂ ਭਰੋਸਾ ਤੋੜਦੇ ਹੋ ਦੁਬਾਰਾ ਨਹੀਂ ਟੁੱਟ ਸਕਦਾ। ਜਦੋਂ ਆਪਾਂ ਜੇ ਕੋਈ ਗੰਢ ਤੋੜ ਲਈਏ ਉਹ ਦਿਖ ਜਾਂਦਾ ਕਿ ਬਾਈ ਇਹ ਤੇ ਗੰਢ ਮਾਰੀ ਹੋਈ ਆ। ਇਹ ਵਿਸ਼ਵਾਸ ਇਦਾਂ ਦੀ ਚੀਜ਼ ਆ, ਇਹਨਾਂ ਨੇ ਵਿਸ਼ਵਾਸ ਤੋੜਿਆ। ਉਹ ਲੀਡਰ ਜਿਹੜੇ ਗੱਲ ਕਰਦੇ ਪੰਜਾਬ 'ਚ ਦੂਜੀ ਤੇ ਉੱਥੇ ਜਾ ਕੇ ਦੂਜੀ, ਉਹਨਾਂ ਦਾ ਫਿਰ ਪੰਜਾਬ ਵਿਸ਼ਵਾਸ ਦੇਖੇ।
ਅੱਜ ਕੱਲ੍ਹ ਦੇ ਲੀਡਰ ਇੰਨੇ ਮੌਕਾ ਪ੍ਰਸਤ ਕਿਉਂ ਹੋ ਚੁੱਕੇ ਆ?
ਓਪਰਚੁਨਿਟੀਜ਼ ਨੇ, ਮੌਕਾ ਪ੍ਰਸਤ, ਜਿੱਥੋਂ ਓਪਰਚੁਨਿਟੀ ਜ਼ਿਆਦਾ ਬੋਲੀ ਲੱਗਦੀ ਹੈ ਲੀਡਰਾਂ ਦੀ।
ਕਿਰਦਾਰ ਦੀ ਕੋਈ ਵੈਲਿਊ ਨਹੀਂ, ਬੈਕਗਰਾਉਂਡ ਦੀ ਕੋਈ ਵੈਲਿਊ ਨਹੀਂ।
ਕਿਰਦਾਰ ਹੈ ਹੀ ਨਹੀਂ, ਖਤਮ, ਜ਼ੀਰੋ ਜ਼ੀਰੋ। ਪੰਜਾਬ ਦੇ ਵਿੱਚ ਜੇ ਕਿਰਦਾਰਾਂ ਦੀ ਗੱਲ ਸੀਗੀ ਨਾ, ਜੇ ਮੈਂ ਕਿਸੇ ਨੂੰ ਆਪਣਾ ਲੀਡਰ ਮੰਨਦਾ, ਮੈਂ ਆਪਣੇ ਗੁਰੂਆਂ ਨੂੰ ਆਪਣਾ ਲੀਡਰ ਮੰਨਦਾ, ਮੈਂ ਦਾਦਾ ਗੁਰੂ ਤੇਗ ਬਹਾਦਰ ਜੀ ਨੂੰ ਆਪਣਾ ਲੀਡਰ ਮੰਨਦਾ ਜਿਨ੍ਹਾਂ ਨੇ ਸੀਸ ਕਟਾਤਾ ਸੀਗਾ। ਧਰਮ ਉਦੋਂ ਸਿੱਖ ਧਰਮ ਨਹੀਂ ਸੀਗਾ, ਹਿੰਦੂ ਧਰਮ ਪਿੱਛੇ ਆਪਣਾ ਸੀਸ ਕਟਾਤਾ ਸੀਗਾ।
ਕਾਂਗਰਸ ਦੇ ਵਿੱਚ ਕਿਹਨੂੰ ਆਈਡਲ ਮੰਨਦੇ ਹੋ ਆਪਣਾ?
ਪਹਿਲਾਂ ਮੈਂ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਨੂੰ ਮੈਂ ਆਈਡਲ ਮੰਨਦਾ,
ਕਾਂਗਰਸ 'ਚ ਕੋਈ ਨਹੀਂ ਹੈਗਾ।
ਮੈਂ ਟੋਡਰ ਮੱਲ ਜੀ ਨੂੰ ਆਈਡਲ ਮੰਨਦਾ।
ਜਿਹੜੇ ਸਾਡੇ ਧਰਮ ਦੇ ਨਾ ਹੁੰਦੇ ਹੋਏ ਵੀ ਜਿਨ੍ਹਾਂ ਨੇ ਮੋਹਰਾਂ ਖੜੀਆਂ ਕਰਤੀਆਂ ਸੀਗੀਆਂ।
ਮਤਲਬ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਦੇ ਚਿਹਰੇ ਜਿਸ ਨੂੰ ਆਈਡਲ ਮੰਨਿਆ ਜਾਵੇ, ਕਾਂਗਰਸ ਦੇ ਵਿੱਚ ਕੋਈ ਇੱਦਾਂ ਦਾ ਚਿਹਰਾ ਹੈਗਾ ਜਿਸ ਨੂੰ ਦੇਖ ਕੇ ਹੁਣ ਜਿਹੜੇ ਨੌਜਵਾਨ ਨੇ ਉਹ ਵੀ ਸਿਆਸਤ ਕਰ ਸਕਣ?
ਮੈਂ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨੂੰ ਆਈਡਲ ਮੰਨਦਾ।
ਚਲੋ ਬਹੁਤ ਵਧੀਆ ਗੱਲ ਆ। ਤੁਸੀਂ
ਮੈਂ ਉਸ ਰਾਮ ਮਹਾਰਾਜ ਨੂੰ ਆਈਡਲ ਮੰਨਦਾ, ਅੱਲਾ ਨੂੰ ਆਈਡਲ ਮੰਨਦਾ,
ਸਿਆਸਤ ਦਾ ਕਿਹਨੂੰ ਮੰਨਦੇ ਹੋ? ਸਿਆਸਤ ਦਾ ਖੁਦ ਨੂੰ ਮੰਨਦੇ ਹੋ?
ਖੁਦ ਨੂੰ ਮੰਨਦਾ।
ਮਤਲਬ ਕਾਂਗਰਸ 'ਚ ਕੋਈ ਇੱਦਾਂ ਦਾ ਚਿਹਰਾ ਨਹੀਂ ਜਿਸ ਨੂੰ ਤੁਸੀਂ, ਕੋਈ ਇੱਦਾਂ ਦਾ ਵੱਡਾ ਚਿਹਰਾ ਨਹੀਂ ਜਿਸ ਨੂੰ ਆਈਡਲ ਮੰਨ ਸਕੋ ਜਾਂ ਉਸ ਤੋਂ ਸਿੱਖਣ ਨੂੰ ਮਿਲੇ ਕੁਛ?
ਮੈਂ ਕਾਂਗਰਸ 'ਚ ਹੀ ਹਾਂ। ਤੁਸੀਂ ਮੈਨੂੰ ਵੱਡਾ ਚਿਹਰਾ ਨਹੀਂ ਸਮਝਦੇ?
ਸਮਝਦਾ ਮੈਂ।
ਫਿਰ
ਤੁਸੀਂ ਯੂਥ ਦਾ ਵੱਡਾ ਚਿਹਰਾ ਹੋ, ਬਹੁਤ ਵੱਡੇ ਵੱਡੇ ਚਿਹਰੇ ਨੇ ਸਿਆਸਤ ਦੇ ਵਿੱਚ।
ਮੈਂ ਸਮ ਮੈਂ ਤਾਂ ਬਾਈ ਸੁਣੋ, ਜੇ ਮੈਂ ਪ੍ਰਧਾਨਗੀ ਕਰ ਰਿਹਾ ਪੰਜਾਬ ਦੀ ਤਾਂ ਮੈਂ ਚਾਹੂੰਗਾ ਕਿ ਮੇਰੇ ਵਾਂਗੂ ਲੋਕ ਬਣਨ, ਬੱਚੇ ਸਟੂਡੈਂਟਸ ਮੇਰੇ ਵਾਂਗੂ ਸੋਚਣ। ਮੈਂ ਨਸ਼ਾ ਨਹੀਂ ਕਰਦਾ, ਅੰਡਾ ਮੀਟ ਸ਼ਰਾਬ ਨਹੀਂ ਖਾਂਦਾ, ਮੈਂ ਕਿਸੇ ਚਾਰ ਵਜੇ ਤੋਂ ਬਾਅਦ ਮੋੜਾਂ 'ਤੇ ਨਹੀਂ ਖੜਦਾ। ਮੈਂ ਜੋ ਬੋਲਦਾ ਉਹ ਮੈਂ ਕਰਦਾ। ਮੈਂ ਗੁਰਦੁਆਰੇ, ਮੰਦਰ, ਮਸਜਿਦ ਜਾਣ ਵਾਲਾ ਬੰਦਾ ਆ। ਹਰ ਧਰਮ ਦੀ ਮੈਂ ਉਹ ਕਰਦਾ। ਜਦੋਂ ਕੋਈ ਮਾਂ ਆਪਣੇ ਬੱਚੇ ਨੂੰ ਮੇਰੇ ਨਾਲ ਤੋਰਦੀ ਆ, ਉਹ ਸੰਤੁਸ਼ਟੀ ਨਾਲ ਤੋਰਦੀ ਆ ਕਿ ਮੇਰੇ ਮੁੰਡੇ ਨੂੰ ਗਲਤ ਰਸਤੇ ਨਹੀਂ ਪਾਊਗਾ। ਇਸ ਤੋਂ ਬੜਾ ਲੀਡਰ ਦੱਸੋ ਮੈਨੂੰ ਕੌਣ ਆ? ਮੈਂ ਕਿਸੇ ਬੱਚੇ ਦਾ ਗਲਤ ਫਾਇਦਾ ਨਹੀਂ ਚੱਕਦਾ। ਮੈਂ ਧਰਨਿਆਂ 'ਤੇ ਲਿਜਾ ਕੇ ਉਹਨਾਂ ਦੇ ਸਿਰ ਨਹੀਂ ਪੜਵਾਉਂਦਾ ਆਪਣੇ ਫਾਇਦਿਆਂ ਕਰਕੇ।
ਈਸ਼ਰ, ਵੀਡੀਓਜ਼ ਦੇਖੀਆਂ ਤੁਸੀਂ ਕਈ ਲੀਡਰ ਬੀਜੇਪੀ ਦੇ ਵਿੱਚ?
ਤੁਸੀਂ ਪਹਿਲਾਂ ਇਹਦਾ ਜਵਾਬ ਦਿਓ।
ਬੀਜੇ ਮੈਂ ਉਹੀ ਜਵਾਬ ਦੇ ਰਿਹਾ, ਮੇਰੇ ਸਵਾਲ ਦੇ ਵੀ ਜਵਾਬ ਹੈਗਾ, ਮੇਰੇ ਸਵਾਲ ਦੇ ਵੀ ਜਵਾਬ ਹੈਗਾ, ਮੇਰੇ ਸਵਾਲ ਮੈਂ ਉਹੀ ਕਹਿ ਰਿਹਾ ਕਿ ਕੱਲ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਇੱਕ ਦੋ ਦਿਨ ਤੋਂ ਚਰਚਾਵਾਂ ਚੱਲ ਰਹੀਆਂ ਸੀ, ਲੀਡਰ ਨੇ ਕਲੈਰੀਫਿਕੇਸ਼ਨ ਵੀ ਦਿੱਤੀ, ਤੁਹਾਡੇ ਕਾਂਗਰਸ ਦੇ ਵੱਡੇ ਲੀਡਰਾਂ ਨੇ ਵੀ ਕਲੈਰੀਫਿਕੇਸ਼ਨ ਦਿੱਤੀ, ਅਸੀਂ ਕਿਤੇ ਨਹੀਂ ਜਾ ਰਹੇ।
ਪਹਿਲਾਂ ਤੁਸੀਂ ਪਹਿਲਾਂ ਕਿਹਾ ਲੀਡਰ ਬਣਨਾ, ਮੈਂ ਆਪਣੇ ਆਪ, ਤੁਸੀਂ ਮੈਨੂੰ ਕੌਣ ਲੀਡਰ, ਨਾਮ ਲਓ, ਨਾਮ ਲਓ।
ਰਵਨੀਤ ਬਿੱਟੂ ਨੇ ਦਿੱਤੀ ਕਿ ਅਸੀਂ ਕਿਤੇ ਨਹੀਂ ਜਾ ਰਹੇ।
ਉਹ ਤਾਂ ਬੀਜੇਪੀ ਚਲੇ ਗਏ,
ਉਹਨਾਂ ਨੇ ਪਹਿਲੇ ਵੀਡੀਓ ਰਿਲੀਜ਼ ਕੀਤੀ, ਉਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ।
ਉਹਨਾਂ ਦੀ ਵੀਡੀਓ ਨਹੀਂ ਆਈ। ਉਹ ਰਿੰਕੂ ਜੀ ਦੀ ਵੀਡੀਓ ਸੀਗੀ, ਉਹ ਆਪ ਚ ਗਏ ਸੀਗੇ, ਉਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ ਸੀ। ਮੈਂ ਉਹਦੇ ਤੇ ਚਲੇ ਗਏ।
ਉਹਨਾਂ ਨੇ ਰਵਨੀਤ ਬਿੱਟੂ ਤੋਂ ਵੀ ਕਾਫੀ ਸਵਾਲ ਪੁੱਛੇ ਗਏ, ਉਹਨਾਂ ਨੇ ਕਿਹਾ ਮੈਂ ਕਿਤੇ ਨਹੀਂ ਜਾਊਂਗਾ। ਥੋੜ੍ਹੇ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਸੀ।
ਨਹੀਂ ਨਹੀਂ ਨਹੀਂ, ਇਹ ਤਾਂ
ਉਸ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਵੀ, ਸ਼ੀਤਲ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਲੀਡਰ ਕਲੈਰੀਫਿਕੇਸ਼ਨ ਦਿੰਦੇ ਨਜ਼ਰ ਆਏ, ਰਾਜਕੁਮਾਰ ਚੱਬੇਵਾਲ ਦੀ ਗੱਲ ਕਰ ਲਈਏ। ਉਹ ਕੀ ਲੱਗਦਾ ਕਿ ਆਖਰ ਸਿਆਸਤ ਕਿਸ ਲੈਵਲ ਦੀ ਹੈਗੀ ਆ?
ਕਹਿ ਤਾਂ ਰਿਹਾ,
ਤੁਸੀਂ ਕਹਿ ਰਹੇ ਹੋ ਕਿ ਇੱਕ ਤਰਫ ਮੈਂ ਆਪਣੇ ਆਪ ਨੂੰ ਆਈਡਲ ਮੰਨਦਾ, ਅਗਰ ਈਸ਼ਰਪ੍ਰੀਤ ਸਿੱਧੂ ਨੂੰ ਕੋਈ ਵੱਡੀ ਪਾਰਟੀ ਕਹਿੰਦੀ ਹੈ ਕਿ ਬਈ ਕਾਂਗਰਸ ਛੱਡ ਕੇ ਆ ਜਾ ਔਰ ਤੈਨੂੰ ਟਿਕਟ ਦਿੰਦੇ ਹਾਂ ਅਸੀਂ, ਤਾਂ ਈਸ਼ਰਪ੍ਰੀਤ ਸਿੱਧੂ ਕੀ ਕਹੇਗਾ ਕਿ ਮੈਂ ਨਹੀਂ ਟਿਕਟ ਲੈਂਦਾ ਜਾਂ ਫਿਰ ਮੈਂ ਪਾਰਟੀ ਨਹੀਂ ਛੱਡਦਾ?
ਤੁਸੀਂ ਕਹਿ ਤਾਂ ਦਿੱਤਾ ਈਸ਼ਰਪ੍ਰੀਤ ਸਿੰਘ ਸਿੱਧੂ ਕਹੂਗਾ ਮੈਂ ਟਿਕਟ ਹੀ ਨਹੀਂ ਲਊਂਗਾ। ਕਿਉਂ ਲਈਏ ਯਾਰ? ਬੀਜੇਪੀ ਉਹ ਪਾਰਟੀ ਹੈ ਬਾਈ ਜਿਹਨੇ ਸੱਤ ਸੌ ਕਿਸਾਨ ਮਰਾਤੇ। ਮੇਰੇ ਅੱਖਾਂ 'ਚ ਅਥਰੂ ਗੈਸ ਦੇ ਗੋਲੇ ਪਏ ਆ ਇੱਥੇ। ਮੈਂ ਉੱਥੇ, ਮੇਰੇ ਅੱਖ ਖੋਲ ਕੇ ਦੇਖ ਲਿਓ ਇੰਸਟਾਗ੍ਰਾਮ ਜਾਂ ਫਿਰ ਫੇਸਬੁੱਕ, ਮੈਂ ਉੱਥੇ ਹੀ ਸੀਗਾ। ਡਰੋਨ ਦੇ ਰਾਹੀਂ ਅੱਖਾਂ ਗਾਲਾਂ ਨਿਕਲਦੀਆਂ ਸੀਗੀਆਂ ਮਾਂ ਭੈਣ ਦੀਆਂ ਬੀਜੇਪੀ ਦੇ ਉੱਤੇ। ਮੁੰਡਾ ਮਰਵਾਤਾ ਸਾਡਾ ਇੱਕੀ ਸਾਲ ਦਾ ਸ਼ੁਭਕਰਨ। ਯਾਰ ਕਿੱਦਾਂ ਭੁੱਲ ਜਾਂਦੇ ਹੋ ਤੁਸੀਂ? ਕਿੱਦਾਂ? ਇੱਕ ਸਾਲ ਹੋ ਗਿਆ ਸੀਗਾ ਬਿੱਟੂ ਸਾਹਿਬ ਨੂੰ ਧਰਨੇ ਤੇ ਬੈਠੇ ਨੂੰ ਉੱਥੇ। ਹਰਜੀਤ ਗਰੇਵਾਲ ਉਹੀ ਸੀਗਾ ਜਿਹਨੂੰ ਕਹਿੰਦੇ ਸੀ ਜੁੱਤੀ ਮਾਰਾਂਗਾ। ਕਿੱਦਾਂ ਤੁਸੀਂ ਭੁੱਲ ਜਾਂਦੇ ਹੋ? ਕਿਉਂ ਭੁੱਲ ਜਾਂਦੇ ਹੋ? ਕੀ ਮਜਬੂਰੀ ਹੈ ਭੁੱਲ ਜਾਂਦੇ ਹੋ? ਪੰਜਾਬ ਦੇ ਵਾਸਤੇ ਜੇ ਤੁਸੀਂ ਇੰਨਾ ਹੀ ਕਰਨਾ, ਪੰਜਾਬ ਦੇ ਵਾਸਤੇ ਤਾਂ ਪ੍ਰਧਾਨ ਮੰਤਰੀ ਜੀ ਦੇ ਹੱਥ ਖੜੇ ਹੋ ਗਏ ਸੀਗੇ। ਇਹ ਮੇਰੀ ਗੱਲ ਯਾਦ ਰੱਖਿਓ, ਜਿੱਦਣ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਵੜ ਗਈ, ਇਹੀ ਜਿਹੀ ਜੱਗੋ ਤੇਰ੍ਹਵੀਂ ਸਰਕਾਰ ਹੋਊਗੀ। ਕਹਿ ਕਹਿ ਕੇ ਬਦਲੇ ਡਿਬਰੂਗੜ੍ਹ ਸਾਡੇ ਮੁੰਡੇ ਭੇਜਤੇ ਨਾ, ਸਾਲ ਹੋਰ ਐਕਸਟੈਂਡ ਕਰਤਾ। ਉਹਨਾਂ ਦੀ ਮਾਵਾਂ ਇੱਥੇ ਅਨਸ਼ਨ ਤੇ ਬੈਠੀਆਂ ਨੇ।
ਫਿਰ ਕਿਉਂ ਨਹੀਂ ਤੁਸੀਂ ਤੁਹਾਡੀ ਕਿਉਂ ਬਾਈ ਕਿਉਂ ਸਾਡੇ ਵਰਗਿਆਂ ਨੂੰ ਲੋਕ ਪਸੰਦ ਕਰਦੇ ਨੇ? ਮੇਰਾ ਪਿਓ ਕੋਈ ਮੰਤਰੀ ਨਹੀਂ, ਐਮ ਐਲ ਏ ਨਹੀਂ, ਆਮ ਜਿਹੇ ਪਰਿਵਾਰ ਚੋਂ ਉੱਠ ਕੇ ਕਿਉਂ? ਕਿਉਂਕਿ ਸਾਡੇ ਸਾਡੇ ਜਿਹੜੇ ਅਸੂਲ ਨੇ ਪੁਰਾਣੇ ਨੇ। ਅਸੀਂ ਉਹ ਸੱਥਾਂ ਚੋਂ ਨਿਕਲੇ ਆ ਜਿਹੜੀ ਸੱਥਾਂ ਜਿਹੜੀਆਂ ਕਹਿੰਦੀਆਂ ਸੀਗੀਆਂ ਪੱਗ ਵੱਟ ਦੋਸਤ ਨੇ ਇਹ। ਸਾਨੂੰ ਇੱਜ਼ਤ ਦਾ ਪਤਾ, ਸਾਨੂੰ ਕਿਸੇ ਦੀ ਧੀ ਭੈਣ ਦੀ ਇੱਜ਼ਤ ਦਾ ਪਤਾ, ਸਾਨੂੰ ਅਸੀਂ ਉੱਥੋਂ ਸਾਡੀ ਸੋਚ ਪਾਈ ਗਈ ਹੈ। ਜਦੋਂ ਇੱਕ ਬੁਲਟ ਦੀ ਆਵਾਜ਼ ਸੁਣਦੀ ਹੁੰਦੀ ਸੀਗੀ, ਕੋਈ ਧੀ ਕਹਿੰਦੀ ਹੁੰਦੀ ਸੀ ਲੈ ਹੁਣ ਮੈਂ ਸੇਫ ਹੈ, ਬੁਲਟ ਦੀ ਆਵਾਜ਼ ਸੁਣ ਰਹੀ ਹੈ। ਅਸੀਂ ਉਹ ਪੰਜਾਬ ਚੋਂ ਆਏ ਹਾਂ, ਅਸੀਂ ਉਹ ਪੰਜਾਬ ਚੋਂ ਆਏ ਜਦੋਂ ਪੱਗ ਕੋਈ ਦਿਖ ਜਾਂਦੀ ਸੀ ਉਹ ਕਹਿੰਦਾ ਸੀ ਯਾਰ ਹਾਂ ਹੁਣ ਅਸੀਂ ਸੁਰੱਖਿਅਤ ਹਾਂ। ਅਸੀਂ ਉਹ ਪੰਜਾਬ ਚੋਂ ਨਹੀਂ ਆਏ ਜਿੱਥੇ ਦਲ ਬਦਲੂ ਨੇ। ਸਾਡੇ ਸਾਡੇ ਫਲਸਫੇ, ਸਾਡੇ ਗੁਰੂ, ਸਾਡੇ ਪੀਰ, ਸਾਡੇ ਪੈਗੰਬਰ ਸਾਡੇ ਉਹ ਆਈਡਲ ਨੇ। ਮੈਂ ਉਹ ਪੰਜਾਬ ਦਾ ਗੱਲ ਕਰਦਾ, ਮੈਂ ਉਸ ਪੰਜਾਬ ਦੀ ਗੱਲ ਨਹੀਂ ਕਰਦਾ ਜਿੱਥੇ ਲੀਡਰਾਂ ਦੇ ਨਾਲ ਪੰਜਾਬ ਸਿਰਜਿਆ ਗਿਆ। ਕਿੰਨੇ ਮੁੰਡੇ ਨੌਜਵਾਨ ਤੜਪ ਰਹੇ ਨੇ ਐਸ ਜੀ ਪੀ ਸੀ ਤੇ ਜਾਂ ਫਿਰ ਕੋਈ ਹਿੰਦੂ ਕਮਿਊਨਿਟੀ ਕੀ ਜਿਹੜਾ ਟਰਸਟ ਹੈ ਕੀ ਕਰ ਰਹੀ ਹੈ ਉਹਨਾਂ ਵਾਸਤੇ।
ਅੱਜ ਕੱਲ੍ਹ ਕਹਿ ਰਹੇ ਕਿ ਨੌਜਵਾਨਾਂ ਦਾ ਵੀਜ਼ਾ ਨਹੀਂ ਆਉਂਦਾ ਔਰ ਤੇ ਅਠਾਰਾਂ ਸਾਲ ਤੋਂ ਕਹਿ ਰਹੇ ਕਿ ਛੱਬੀ ਸਾਲ ਤੱਕ ਕਹਿ ਰਹੇ ਕਿ ਵੱਡੇ ਪੱਧਰ ਤੇ ਲੋਕੀ ਜਿਹੜੇ ਨੇ ਡਿਪਰੈਸ਼ਨ ਦੇ ਵਿੱਚ ਹੈਗੇ ਜਾਂ ਫਿਰ ਬੇਰੁਜ਼ਗਾਰ ਨੇ, ਜਿਹੜੇ ਬੇਰੁ- ਬੇਰੁਜ਼ਗਾਰ ਤੋਂ ਬਾਅਦ ਬਾਹਰ ਦੀ ਫਾਈਲ ਲਾਉਂਦੇ ਆ।
ਤੁਹਾਡੀ ਉਮਰ ਕਿੰਨੀ ਹੈ ਬਾਈ?
ਮੇਰੇ ਬਾਈ ਸਤਾਈ ਸਾਲ ਹੈ।
ਮੇਰੀ ਵੀ ਸਤਾਈ ਸਾਲ ਆ। ਤੁਸੀਂ ਤਾਂ ਚਲੋ ਫੇਰ ਇਹ ਲਾਈਨ 'ਚ ਆ ਗਏ। ਕਿੰਨੇ ਨੌਜਵਾਨ ਨੇ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੀ ਉਮਰ ਤੱਕ ਕਦੇ ਕਿਸੇ ਲੀਡਰ ਦਾ ਸੁਣਿਆ ਯਾਰ ਮੇਰਾ ਮੁੰਡਾ ਐਮ ਐਲ ਏ ਦਾ, ਯਾਰ ਮੇਰਾ ਉਹਦੀ ਮਾਂ ਦਾ ਸੁਣਿਆ ਮੇਰਾ ਮੁੰਡਾ ਤਾਂ ਯਾਰ ਨਸ਼ੇ ਕਰਦਾ ਬਹੁਤ ਜ਼ਿਆਦੇ, ਵੀਰੇ ਯਾਰ ਤੁਸੀਂ ਸਮਝਾਓ ਉਹਨੂੰ, ਕਦੇ ਸੁਣਿਆ? ਆਮ ਮਾਂ ਤੁਹਾਨੂੰ ਕਹਿੰਦੀ ਸੁਣ ਜੂਗੀ ਕਿ ਯਾਰ ਬਾਈ ਤੂੰ ਸਹੀ ਲਾਈਨ 'ਚ ਲੱਗ ਗਿਆ, ਮੇਰੇ ਮੁੰਡੇ ਨੂੰ ਆਪਣੇ ਨਾਲ ਲਾ ਲਾ। ਗੱਲ ਸਹੀ ਕਿ ਗਲਤ ਆ?
ਸਹੀ ਗੱਲ ਹੈ।
ਇਹ ਮੁੱਦਾ ਮਤਲਬ ਸਾਡੇ ਨੌਜਵਾਨਾਂ ਦਾ ਆ, ਨਸ਼ਿਆਂ ਦਾ। ਦੂਸਰਾ ਮੁੱਦਾ ਮਾਈਗ੍ਰੇਸ਼ਨ ਦਾ, ਉਹ ਵੀ ਸਾਡਾ। ਕਦੇ ਸੁਣਿਆ ਇਹ ਕਿਸੇ ਬੜੇ ਲੀਡਰ ਦਾ, ਕਿਸੇ ਪਾਰਟੀ ਦੇ ਪ੍ਰਧਾਨ ਦਾ, ਉਹਦੀ ਮਾਂ ਜਾਂ ਫਿਰ ਉਹਦਾ ਫਾਦਰ, ਯਾਰ ਮੇਰੇ ਤੁਹਾਡੇ ਪ੍ਰਧਾਨ ਜੀ ਦੀ ਪਾਰਟੀ ਫਾਈਲ ਨਹੀਂ ਲੱਗੀ ਬਾਹਰਲੀ, ਉਹ ਡਿਪਰੈਸ਼ਨ 'ਚ ਹੋ ਗਿਆ? ਨਹੀਂ, ਇਹ ਵੀ ਮੁੱਦਾ ਸਾਡਾ। ਮੁੱਦੇ ਹੀ ਜਦੋਂ ਸਾਡੇ ਹੈ ਫਿਰ ਸਾਨੂੰ ਬੁਲਾ ਬਣਾਓ ਨਾ।
ਲੋਕਾਂ ਨੇ ਤਾਂ ਇੱਕ ਚਾਂਸ ਦਿੱਤਾ, ਆਮ ਆਦਮੀ ਪਾਰਟੀ ਨੂੰ ਵੀ ਦਿੱਤਾ। ਪੰਜਾਬ ਦੇ ਲੋਕ ਤਾਂ ਕਹਿੰਦੇ ਕਿ ਚਾਂਸ ਦਿੰਦੇ ਆ। ਪਹਿਲੇ ਤੁਹਾਡੀ ਸਰਕਾਰ ਸੀਗੀ, ਕਾਂਗਰਸ ਦੀ ਸੀਗੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਉਸ ਤੋਂ ਪਹਿਲਾਂ ਅਕਾਲੀ ਦਲ ਸੀਗੀ, ਅਕਾਲੀ ਦਲ ਬੀਜੇਪੀ ਦਾ ਗੱਠਜੋੜ ਸੀਗਾ। ਔਰ ਪੰਜਾਬ ਦੇ ਲੋਕੀ ਕਰਨ ਕਿਆ, ਲੋਕਾਂ ਕੋਲ ਬਦਲ ਕੀ ਹੈ ਪੰਜਾਬ ਦੇ ਵਿੱਚ?
ਬਹੁਤ ਵੱਡਾ ਬਦਲ ਆ ਕਿਰਦਾਰਾਂ ਤੇ ਗੱਲ ਕਰਨ।
ਜੀ। ਤੁਹਾਡੇ ਜਿਹੜੇ ਵੱਡੇ ਲੀਡਰ ਸੀਗੇ ਉਹ ਤਾਂ ਕਹਿ ਰਹੇ ਕਿ ਪਾਰਟੀ ਚੇਂਜ ਕਰ ਰਹੇ ਆ। ਹੁਣ ਲੋਕੀ ਵਿਸ਼ਵਾਸ ਕਿੱਦਾਂ ਕਰਨ ਸਿਆਸਤ ਤੇ? ਤੁਸੀਂ ਆਪ ਕਹਿ ਰਹੇ ਹੋ ਕਿ ਅੱਜ ਸਿਆਸਤ ਦਲ ਬਦਲ ਚੱਲ ਰਿਹਾ ਹੈ, ਬੋਲੀਆਂ ਲੱਗ ਰਹੀਆਂ ਨੇ। ਫਿਰ ਆਮ ਲੋਕ ਤਾਂ ਭੋਲੇ ਭਾਲੇ ਸਿਆਣੇ ਨੇ, ਉਹ ਤਾਂ ਕਹਿੰਦੇ ਆ ਕਿ ਯਾਰ ਥੋੜਾ ਬਦਲਾਅ ਵਾਲੀ ਗੱਲ ਮੁੰਡਾ ਕਰ ਰਿਹਾ, ਅਸੀਂ ਤਾਂ ਬਟਨ ਦੱਬਣਾ। ਲੋਕੀ ਦੱਬ ਹੀ ਦਿੰਦੇ ਆ।
ਕਹਿੰਦੇ ਆ ਨਾ ਬਦਲਾਅ ਵਾਲੀ ਗੱਲ ਮੁੰਡਾ ਕਰ ਰਿਹਾ, ਕਹਿੰਦੇ ਆ ਨਾ।
ਹਾਂ
ਮੈਂ ਤਾਂ ਨਹੀਂ ਦਲ ਬਦਲਿਆ,
ਤੁਸੀਂ ਇਕੱਲੇ ਕੀ ਕਰ ਲਓਗੇ?
ਹਾਂ, ਅਰੇ ਭਾਈ, ਇਕੱਲਾ ਹੀ ਬੰਦਾ ਇੱਕ ਸਪਾਰਕ, ਜੇ ਮੈਂ ਹਾਲੇ ਤੱਕ ਜੇ ਪੰਜਾਬ 'ਚ ਆਪਣੀ ਸਪੇਸ ਬਣਾ ਚੁੱਕਿਆ ਨਾ, ਉਹ ਮੈਂ ਸਪਾਰਕ ਦਿੱਤੀ ਆ ਲੋਕਾਂ ਨੂੰ।
ਈਸ਼ਰ ਇਕੱਲਾ ਕੀ ਕਰ ਲੂਗਾ?
ਮੈਂ ਕੁਝ ਨਹੀਂ ਬਦਲ ਸਕਦਾ ਇਕੱਲਾ, ਮੈਂ ਕੁਝ ਨਹੀਂ ਬਦਲ ਪਾਊਂਗਾ, ਮੇਰੀ ਕੋਈ ਔਕਾਤ ਨਹੀਂ ਮੈਂ ਕੁਝ ਬਦਲ ਪਾਵਾਂ, ਪਰ ਇੱਕ ਸਪਾਰਕ ਜ਼ਰੂਰ ਦਊਂਗਾ। ਉਸ ਨੌਜਵਾਨ ਨੂੰ ਸਪਾਰਕ ਦਊਂਗਾ ਕਿ ਭਾਈ ਸੋਚੋ, ਕਿ ਆਪਣਾ ਬੁੱਧੀ ਲਾਓ। ਇਹ ਵੋਟਾਂ ਲੈ ਕੇ ਇਹ ਚਲੇ ਜਾਂਦੇ ਨੇ। ਮੇਰੀ ਮਾਂ ਵੀ ਪੁੱਛਦੀ ਹੁੰਦੀ ਸੀ ਜਦੋਂ ਮੈਂ ਕਿਸੇ ਬੜੇ ਲੀਡਰ ਦੀ ਰੈਲੀ ਜਾਂਦਾ ਸੀ, ਕੀ ਸਿੱਖ ਕੇ ਆਇਆ, ਕੀ ਦੱਸਦਾ ਸੀਗਾ, ਕੀ ਸਿੱਖ ਕੇ ਆਇਆ। ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ, ਕੱਲ੍ਹ ਨੂੰ ਫੇਰ ਇਕੱਠੇ ਹੋ ਜਾਂਦੇ ਆ।
ਅੱਜ ਕੱਲ੍ਹ ਕੀ ਸਿੱਖ ਰਹੇ ਹੋ ਲੀਡਰਾਂ ਨੂੰ ਦੇਖ ਕੇ?
ਦਲ ਬਦਲੀ, ਸਿੱਧੀ ਜਿਹੀ ਗੱਲ ਆ ਬਾਈ, ਕਿਰਦਾਰ ਕੁਸ਼ੀ, ਇਹ ਸਿੱਖ ਰਿਹਾ।
ਹੁਣ ਆਖਰੀ ਸਵਾਲ ਹੈ ਮੇਰਾ ਈਸ਼ਰ, ਹੁਣ ਇੱਕ ਤਰਫ ਹਰਜੀਤ ਗਰੇਵਾਲ ਦੀ ਵੀ ਗੱਲ ਕੀਤੀ, ਰਵਨੀਤ ਬਿੱਟੂ ਦੀ ਵੀ ਕੀਤੀ,
ਅਰੇ ਯਾਰ, ਇਹ ਹਰਜੀਤ ਗਰੇਵਾਲ, ਸੁਣੋ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹਨੇ ਕੀ ਕਰ ਕੀ ਇਹਨੇ ਤੀਰ ਮਾਰਤਾ ਹਰਜੀਤ ਗਰੇਵਾਲ ਨੇ। ਇਹ ਜਦੋਂ ਕਿਸਾਨੀ ਅੰਦੋਲਨ ਸੀ, ਕਿਸਾਨਾਂ ਨੂੰ ਇਹ ਅੱਤਵਾਦੀ ਦੱਸਦਾ ਸੀਗਾ। ਜਦੋਂ ਕਿਸਾਨੀ ਅੰਦੋਲਨ ਸੀਗੇ, ਇਹ ਕੰਗਨਾ ਰਣੌਤ ਵਰਗੀਆਂ ਸਾਡੀਆਂ ਮਾਵਾਂ ਨੂੰ ਦੱਸਦੀਆਂ ਸੀਗੀਆਂ ਕਿ ਸੌ ਸੌ ਰੁਪਏ 'ਚ ਵਿਕੀਆਂ ਹੋਈਆਂ ਨੇ ਇਹ। ਇਹ ਉਹ ਹਰਜੀਤ ਗਰੇਵਾਲ ਆ? ਕਿਹੋ ਜਿਹੇ ਬੰਦਿਆਂ ਦੀ ਗੱਲ ਕਰ ਰਹੇ ਹੋ? ਕੋਈ ਕਿਰਦਾਰ ਵਾਲੇ ਬੰਦੇ ਦੀ ਗੱਲ ਕਰੋ।
ਇੰਡੀਆ ਅਲਾਇੰਸ ਬਾਰੇ ਹੁਣ ਕੀ ਸੋਚਦੇ ਹੋ, ਜਿਹੜੀ ਪ੍ਰੋਟੈਸਟ ਹੈ ਵੱਡੇ ਪੱਧਰ ਤੇ, ਨੈਸ਼ਨਲ ਲੈਵਲ ਦਾ ਪ੍ਰੋਟੈਸਟ ਕਹਿ ਰਹੇ ਦਿੱਲੀ ਦੇ ਵਿੱਚ ਹੈਗਾ?
ਇਹ ਦੇਖੋ, ਸੁਣੋ ਬਾਈ, ਇੱਕ ਤਾਕਤ ਦੂਜੀ ਤਾਕਤ ਦੇ ਪਿੱਛੇ ਲੜ ਰਹੀ ਹੈ, ਪਰ ਉਹ ਤਾਕਤ ਪੰਜਾਬ ਨੂੰ ਖਤਮ ਕਰ ਰਹੀ ਹੈ।
ਹੂੰ
ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ।
ਹੂੰ
ਜੇ ਤੁਸੀਂ ਪੰਜਾਬ ਦੀ ਗੱਲ ਕਰੋ, ਮੈਂ ਬਿਲਕੁਲ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਘਰੇ ਬਹਿਣਾ ਮਨਜ਼ੂਰ ਆ, ਇਹਨਾਂ ਦੇ ਨਾਲ ਨਹੀਂ। ਮੈਨੂੰ ਕੋਈ ਮੋਹ ਨਹੀਂ ਉਹਦੇ ਦੇ ਨਾਲ। ਮੈਨੂੰ ਕੋਈ, ਮੈਂ ਤਖਤੋ ਤਾਜ ਦੇ ਨਾਲ ਨਹੀਂ ਪੈਦਾ ਹੋਇਆ, ਮੇਰੇ ਮੂੰਹ 'ਚ ਕੋਈ ਸੋਨੇ ਦਾ ਚਮਚਾ ਪਾ ਕੇ ਨਹੀਂ ਪੈਦਾ ਹੋਇਆ। ਮੇਰੀ ਵਿਚਾਰਧਾਰਾ ਮੇਰੀ ਆਪਣੀ ਹੈ। ਮੇਰੀ ਪਾਰਟੀ ਦੇ ਨਾਲ, ਕਾਂਗਰਸ ਪਾਰਟੀ ਦੇ ਨਾਲ ਜੇ ਵਿਚਾਰਧਾਰਾ ਜੁੜੀ ਤਾਂ ਲੈਵਲ ਮੈਚ ਹੋਇਆ। ਦੂਜੀ ਗੱਲ, ਨਰਿੰਦਰ ਮੋਦੀ ਜੀ ਨੂੰ ਢਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਤੋਂ ਬਾਅਦ ਦੀ ਗੱਲ ਕਰਦਾ ਮੈਂ। ਪੰਜਾਬ ਦੇ ਵਿੱਚ ਪਹਿਲੀ ਧਿਰ ਆਮ ਆਦਮੀ ਪਾਰਟੀ ਹੈ, ਦੂਜੀ ਧਿਰ ਕਾਂਗਰਸ ਹੈ। ਕਦੇ ਵੀ ਆਪੋਜੀਸ਼ਨ ਤੇ ਇਹ ਰਲ ਨਹੀਂ ਸਕਦੇ। ਜੇ ਅਸੀਂ ਤੀਜੀ ਧਿਰ ਹੁੰਦੇ ਫਿਰ ਕਾਂਗਰਸ ਸੋਚ ਵੀ ਲੈਂਦੀ, ਪਰ ਇਹਨਾਂ ਦੇ ਕਿਰਦਾਰਾਂ ਦੇ ਨਾਲ ਉਹ ਵੀ ਨਹੀਂ ਸੋਚਦੇ, ਜੇ ਪੋਲੀਟੀਕਲ ਗੱਲ ਕਰੀਏ। ਹੁਣ ਰਹੀ ਗੱਲ ਇੰਡੀਆ ਅਲਾਇੰਸ ਦੀ। ਇੰਡੀਆ ਅਲਾਇੰਸ ਦੇ ਵਿੱਚ ਤੁਸੀਂ ਜੇ ਸਾਰੀ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ, ਸਾਡੇ ਤੋਂ ਜ਼ਿਆਦਾ ਇਕੱਠ ਬੀਜੇਪੀ ਕੋਲ ਆ। ਸਾਡੇ ਤਾਂ ਫੇਰ ਸੱਤ ਅੱਠ ਧੜੇ ਇਕੱਠੇ ਨੇ, ਬੀਜੇਪੀ ਦੇ ਚੌਦਾਂ ਧੜੇ ਇਕੱਠੇ ਨੇ। ਕਦੇ ਕਿਸੇ ਨੂੰ ਨਹੀਂ ਪਤਾ ਇਹ, ਤੁਹਾਡੇ ਚੈਨਲ ਰਾਹੀਂ ਮੈਂ ਦੱਸਦਾ, ਚੌਦਾਂ ਪੰਦਰਾਂ ਧੜੇ ਬੀਜੇਪੀ ਦੇ ਇਕੱਠੇ ਨੇ। ਜੇ ਇਹ ਧੜੇ ਇਕੱਠੇ ਹੋ ਕੇ ਬੀਜੇਪੀ ਨੂੰ ਢਾਉਂਦੇ ਨੇ, ਫਿਰ ਇਹ ਇੰਡੀਆ ਅਲਾਇੰਸ ਦਾ ਫਾਇਦਾ ਹੈ ਪੰਜਾਬ ਤੋਂ ਬਾਹਰ। ਪੰਜਾਬ ਦੇ ਵਿੱਚ ਤਾਂ ਉੱਨੀਆਂ ਸੀਟਾਂ ਕਾਂਗਰਸ ਨੇ ਲੈਣੀਆਂ, ਉੱਨੀਆਂ ਸੀਟਾਂ ਆਮ ਆਦਮੀ ਪਾਰਟੀ ਨੇ ਲੈਣੀਆਂ। ਇਹ ਗੱਲ ਮੰਨਦੇ ਹੋ? ਮੰਨਦੇ ਹੋ ਨਾ? ਜੇ ਬਾਹਰ ਮੋਦੀ ਸਾਹਿਬ ਨੂੰ ਢਾਉਣਾ, Kejriwal ਤਾਂ ਵੈਸੇ ਹੀ ਢਹਿ ਗਿਆ। Kejriwal 'ਤੇ ਤਾਂ ਇੱਕ, ਮੇਰੀ ਗੱਲ ਸੁਣੋ, ਹੁਣ ਕੀ ਹੋਊਗਾ ਆਉਣ ਵਾਲੇ ਟਾਈਮ 'ਚ, ਮੈਂ ਤੁਹਾਨੂੰ ਭਵਿੱਖਬਾਣੀ ਦੱਸ ਦੇਵਾਂ। ਆਉਣ ਵਾਲੇ ਟਾਈਮ 'ਚ ਰਾਘਵ ਚੱਢਾ ਬੀਜੇਪੀ ਜਾਊਗਾ ਆਪਣੇ ਪੈਂਤੀ ਤੋਂ ਚਾਲੀ ਐਮ ਐਲ ਏ ਲੈ ਕੇ।
ਪੰਜਾਬ ਇਹ ਐਮਪੀ ਇਲੈਕਸ਼ਨ ਹੋ ਜਾਣ, ਐਮਐਲਏ ਇਲੈਕਸ਼ਨ, ਪੰਜਾਬ ਨਵੇਂ ਤੁਸੀਂ ਚਿਹਰੇ ਦੇਖੋਗੇ ਸਾਰੇ, ਫਿਰ ਐਮਐਲਏ ਇਲੈਕਸ਼ਨ ਲੜਨਗੇ।
ਭਵਿੱਖਬਾਣੀ ਕਰਤੀ ਈਸ਼ਰਪ੍ਰੀਤ ਸਿੱਧੂ ਨੇ, ਕਹਿ ਰਹੇ ਕਿ ਰਾਘਵ ਚੱਢਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਐਮਐਲਏ ਲੈ ਕੇ।
ਸੁਣੋ, ਇਹ ਹੋਰ ਗੱਲ ਸੁਣੋ, ਹੋਰ ਗੱਲ ਸੁਣੋ, ਭਵਿੱਖਬਾਣੀ ਮੈਂ ਨਹੀਂ ਕਰੀ, ਮੈਂ ਤਾਂ ਸਭ ਤੋਂ ਵੱਧ ਖੁਸ਼ੀ ਕਿਹਨੂੰ ਹੋਈ?
ਹਾਂਜੀ,
ਭਗਵੰਤ ਮਾਨ ਨੂੰ ਹੋਈ, Kejriwal ਦੇ ਅੰਦਰ ਜਾਣ
ਕਿਹਨੂੰ?
ਕਿ ਭਗਵੰਤ ਮਾਨ ਜੀ ਨੂੰ।
ਉਹ ਕਿਉਂ?
ਉਹ ਯਾਰ ਉਹਨਾਂ ਦੇ ਉੱਤੇ ਤਾਂ ਚਾਰ ਚਾਰ ਬੰਦੇ ਬਿਠਾਏ ਹੋਏ ਸੀਗੇ,
ਅੱਛਾ,
ਉਹਨਾਂ ਦਾ ਐਸਐਚਓ ਨਹੀਂ ਬਦਲ ਹੁੰਦਾ ਸੀ ਉਹਨਾਂ ਦੇ ਕਹੇ ਤੇ। ਰਾਘਵ ਚੱਢਾ ਹੋਰ ਉੱਤੇ ਬਿਠਾਤਾ ਸੀਗਾ।
ਹੂੰ
ਪੰਜਾਬ ਦੇ ਲੋਕ ਮੂਰਖ ਨਹੀਂ ਹੈਗੇ, ਪੰਜਾਬ ਦੇ ਲੋਕ ਸਮਝਦੇ ਨੇ। ਪਰ ਹੁਣ ਆਉਣ ਵਾਲਾ ਟਾਈਮ ਪੰਜਾਬ ਦੇ ਲੋਕ ਇਹ ਸਮਝ ਗਏ ਕਿ ਪਾਰਟੀਆਂ ਛੱਡੋ, ਕਿਰਦਾਰ ਦੇਖੋ, ਸ਼ਕਲਾਂ ਦੇਖੋ, ਬੰਦੇ ਦੀ ਸੋਚ ਦੇਖੋ। ਮਰ ਗਏ ਲੋਕ ਕਹਿੰਦੇ ਕਿ ਯਾਰ ਸਾਡੀ ਸੋਚ ਦੇ ਨਾਲ ਸਾਡੇ ਨਾਲ ਚਲੋ, ਜਦੋਂ ਮਰ ਜਾਂਦੇ ਨੇ ਉਹ ਪਿੱਛੇ ਰੋਣ ਲੱਗ ਜਾਂਦੇ ਨੇ, ਮਰ ਗਿਆ ਮਰ ਗਿਆ। ਹੁਣ ਪਹਿਲਾਂ ਹੀ ਦੇਖ ਲਓ, ਸਾਈਂ ਮਹਾਰਾਜ ਸੀਗੇ ਨਾ ਸ਼ਿਰਡੀ ਵਾਲੇ, ਦਰ ਬਦਰ ਭਟਕ ਕੇ ਖਾਂਦੇ ਸੀਗੇ, ਇੱਦਾਂ ਹੀ ਆ।
ਹੂੰ
ਹੁਣ ਸੋਨੇ ਦੇ ਛੱਤਰ ਚੜ੍ਹਦੇ ਨੇ।
ਬਿਲਕੁਲ, ਤੇ ਭਵਿੱਖਬਾਣੀ ਵੀ ਕਰ ਲੈਂਦੇ ਆ ਈਸ਼ਰ, ਤੇ ਨਾਲ ਨਾਲ ਸਿਆਸਤ ਦੇ ਵਿੱਚ ਕੀ ਰੋਲ ਇਹਨਾਂ ਦਾ ਰਹਿਣ ਵਾਲਾ ਹੈ, ਕੀ ਰੋਲ ਹੈਗਾ?
ਨਹੀਂ ਨਹੀਂ, ਮੈਂ ਨਹੀਂ ਕਰਦਾ ਬਈ ਭਵਿੱਖਬਾਣੀ।
ਕਹਿ ਰਹੇ ਕਿ ਅਹੁਦੇ ਦੇ ਨਾਲ ਪਿਆਰ ਨਹੀਂ ਹੈਗਾ, ਪੰਜਾਬ ਦੇ ਲੋਕਾਂ ਦੇ ਨਾਲ ਪਿਆਰ ਹੈਗਾ। ਪਰ ਜਿਸ ਤਰ੍ਹਾਂ ਦੇ ਨਾਲ ਦਲ ਬਦਲ ਦਾ ਦੌਰ ਚੱਲ ਰਿਹਾ ਔਰ ਮੌਕਾ ਪ੍ਰਸਤ ਰਾਜਨੀਤੀ ਜਿਹੜੀ ਹੈ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਔਰ ਕਹਿਣਾ ਬੜਾ ਔਖਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਕੀ ਹੈ। ਸਾਰੀ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।